ਹਾਂਜੀ, ਕੀ ਹਾਲ ਜੇ?
ਹਾਂ, ਵਧੀਆ ਜੀ।
ਕੀ ਹਾਲ ਨੇ?
ਕੀ ਹਾਲ ਚਾਲ ਦੋਸਤੋ?
ਕੀ ਹਾਲ ਚਾਲ ਦੋਸਤੋ? ਕਿੱਥੇ ਚੱਲੇ? ਇੱਕੋ ਜਗ੍ਹਾ। ਦੂਜੇ ਦਿਨ ਆ ਜਾਂਦੇ ਤੁਸੀਂ ਮੂੰਹ ਚੱਕ ਕੇ।
ਠੀਕ ਹੈ ਦੋਸਤੋ।
ਤਾਰਤੀ। ਸਾਹਮਣੇ ਦੇਖ, ਸਾਹਮਣੇ ਉਧਰ ਦੇਖ। ਤੇਰਾ ਜ਼ੋਰ ਪੈਂਦਾ ਸਾਲਿਆ।
ਰਾਣੇ ਨੂੰ ਕਰਾ ਕੇ ਲਿਆਏ ਆ ਰਾਜ।
ਕਰਾ ਕੇ ਲਿਆ? ਕਿੱਥੇ ਕਰਾ ਕੇ ਲਿਆ ਓਏ? ਕਿੱਥੇ ਜ਼ੋਰ ਪੈ ਗਿਆ ਸੀ ਇਹਦਾ?
ਬਾਈ, ਮਾਹੌਲ ਬਹੁਤ ਵਧੀਆ ਹੈ। ਵੀਡੀਓ ਪਹਿਲਾਂ ਵੀ ਪਾਣੀਆਂ ਨੇ, ਜੋੜ ਕੇ ਪਾਵਾਂਗੇ ਇਕੱਠੀਆਂ। ਬਲੌਗ ਬਹੁਤ ਬਹੁਤ ਪਏ ਨੇ ਆਪਣੇ ਕੋਲੇ ਪਾਣੇ।
ਹੁਣ ਆਇਆ ਸੀ ਦੀਪਕ ਢਾਬੇ ਦੇ, ਪਹਿਲਾਂ ਵਾਲਾ ਵਲੋਗ ਪਿਆ, ਉਹ ਵੀ ਵਿੱਚ ਐਡ ਕਰ ਦਾਂਗੇ।
Flashback.
ਹਾਂਜੀ, MLA ਸਾਹਿਬ, ਦੋ ਬਾਊਂਸਰ ਬੈਠੇ ਨਾਲ। Deepak Dhaba ਤੇ ਬੈਠੇ ਆ।
MLA ਸਾਹਿਬ ਹੈ।
ਵੋਟਾਂ ਪਾਇਓ, ਚੋਣ ਨਿਸ਼ਾਨ, ਚੋਣ ਨਿਸ਼ਾਨ ਕਰੇਟਾ ਕੇਕ।
ਵੋਟਾਂ 'ਚ ਖੜੇ ਕਰਾਂਗੇ ਇਹਨਾਂ ਨੂੰ।
ਹੋ ਰਿਹਾ ਲੈ, ਖੜਾ ਹੀ ਕਰਨਾ ਹੈ।
ਰਾਣੇ ਦੇ ਪੰਪਾਂ ਜਾ ਕੇ ਕੁੱਤਾ ਜਮਾ ਕਰ ਗਿਆ।
ਕੀ ਹਾਲ ਹੈ? ਕਰੋ ਆਰਡਰ, ਫਿਰ ਖਾ ਕੇ ਚੱਲੀਏ ਆਪਾਂ, ਬਹੁਤ ਦੂਰ ਜਾਣਾ।
ਓਏ, ਰਾਣੇ ਦੇ
ਜਾਣਾ ਬਹੁਤ ਦੂਰ ਹੈ, ਜਲਦੀ ਖਾ ਕੇ ਆਓ। ਬਸ ਬਸ।
ਓਏ, ਰਾਣੇ ਦੇ ਪੰਪਾਂ ਤੇ ਆ ਕੇ ਕੁੱਤਾ ਜਮਾ ਪੈ ਰਿਹਾ।
ਲੋ ਜੀ, ਆ ਕਰਨ ਲੱਗੇ ਆਪਾਂ ਡਿਨਰ। ਰੁਕ, MLA ਸਾਹਿਬ, ਰੋਟੀ ਰੋਟੀ ਛਕ ਲਓ।
ਇਹ ਵੋਟਾਂ ਦੀ ਟੈਨਸ਼ਨ ਹੋ ਰਹੀ ਹੈ ਇਹਨਾਂ ਨੂੰ।
ਅੱਗੇ ਜਾਣਾ ਫਿਰ ਆਪਾਂ, ਰੋਟੀ ਰੋਟੀ ਛਕ ਲਓ ਫਿਰ। ਮਿਲਦੇ ਤੁਹਾਨੂੰ ਸਿੱਧਾ ਨਕੋਦਰ।
ਓਏ, ਉਹ
ਪਾਰਟੀ।
ਬੰਦਾ ਅੰਦਰ ਹੈਗਾ ਸੀ ਕਿਤੇ
ਹੈਗਾ ਹੈਗਾ। ਨਹੀਂ ਨਹੀਂ, ਬੰਦੇ ਆਪਾਂ ਛੱਡ ਕੇ ਆਇਆ ਆਪਣੀ MLA ਕੋਠੀ 'ਚ। ਚਲੋ ਮਿਲਦੇ ਰੋਟੀ ਰੋਟੀ ਖਾ ਕੇ ਤੁਹਾਨੂੰ ਅੱਗੇ।
ਯਾਰ, ਪਨੀਰ ਇਹਨਾਂ ਦਾ ਮੈਂ
ਰੋਮਾ ਵਾਲਾ ਸਾਡੀ ਸੇਵਾ ਕਰਦਾ ਹੈ ਮੇਰੀ ਜਾਨ। ਇਹ ਆਹ ਕਲਾ ਹੈ ਮੇਰੀ ਜਾਨ 'ਚ।
ਇਹ ਭਾਈ ਸਿਰਾ ਕਰਾਉਂਦਾ, ਹਾਂ, ਸਿਰਾ ਕਰਾਉਂਦਾ ਭਾਈ।
ਉਹਦੇ ਹਾਂ।
ਆਹ ਦੇਖੋ ਕਿਆ ਵੀਰੇ, ਹਰੀਆਂ ਮਿਰਚਾਂ ਦੇ ਦੀਆਂ ਭਰਾ ਨੇ।
ਐ ਕਿਆ ਬਾਤ ਹੈ।
ਮਾਲਕ ਨੇ ਸਭ ਤੋਂ ਵੱਡੇ।
ਪਤਾ ਲੱਗਦਾ ਕੋਰਸ ਕਰਿਆ ਹੋਇਆ ਨੇ।
ਪੂਰਾ ਸ਼ੈਫ ਦਾ ਕੋਰਸ ਕਰ ਰੱਖੇ ਨੇ।
ਹੈ ਓਏ, ਸ਼ੈਫ ਦਾ ਕੋਰਸ ਕੀਤਾ ਹੈ ਪੱਕਾ ਪੂਰਾ। ਸਾਨੂੰ ਵੀ ਕੁਛ ਸਿਖਾ, ਸਾਡੇ ਕੰਮ ਆਊਗਾ ਅੱਗੇ ਆ ਕੇ। ਹੈ ਓਏ, ਬੋਲਦਾ ਨਹੀਂ।
मैं क्या बोलूं, क्या बोलूं मैं? क्या नहीं, तुम लोग एक्सपेक्ट क्या कर रहे हो? इस वक्त मैं क्या बोल सकता हूं? मैं कुछ नहीं बोल सकता।
ਐ ਗਰਾਰੀ ਫਸ ਗਿਆ, ਮਿਰਚ ਖਵਾਣੀ ਐ ਸਾਰੇ ਮਿਰਚ।
ਹਾਂ, ਬਰਾਬਰ ਬਰਾਬਰ ਖਾਓ।
ਬਰਾਬਰ।
ਬਰਾਬਰ ਖਾਓ, ਬਰਾਬਰ ਬਰਾਬਰ। ਨਹੀਂ ਨਹੀਂ, ਬਰਾਬਰ ਖਾਓ ਨਾ ਫਿਰ ਤਿੰਨ ਵੀ ਖਾਣੀ ਪੜੇਗੀ।
ਰੋਬਿਨ ਦਾ ਖਾ ਗਿਆ, ਤੁਸੀਂ ਰਹਿ ਗਏ।
ਉਹ ਵੀ ਖਾ ਗਿਆ, ਵੀ ਖਾ ਗਿਆ।
ਰੋਬਿਨ ਦਾ ਖਾ ਗਿਆ ਓਏ, ਇਹ ਨਹੀਂ ਖਾਧੀ। ਚਲੋ ਬਈ। ਕਰੋ ਕਰੋ।
ਪੰਪ ਬਹੁਤ ਕੁੱਤੀ ਚੀਜ਼ ਹੈ ਬਾਈ, ਸਹੀ ਗੱਲ ਹੈ। ਪੰਪ ਬਹੁਤ ਕੁੱਤੀ ਚੀਜ਼ ਹੈ। ਰੋਬਿਨ ਖਾ ਗਿਆ ਬਈ ਮੁੰਡਾ। ਹਾਏ ਹਾਏ, ਖਾ ਆਏ, ਖਾ ਗਿਆ। ਹਾਏ ਪੰਚੂ ਓਏ, ਕੀ ਬਾਤ ਹੈ। ਚੱਪੋ ਚੱਪੋ। ਆਏ, ਇੱਕ ਹੋਰ, ਵਨ ਮੋਰ। ਉਹ ਹੀ ਖਾ ਗਿਆ।
ਉਹਦੀ ਵਾਰੀ ਹੈਗੀ ਬਈ।
ਕਰਾ ਹਾਂ, ਪੰਪ ਬਹੁਤ ਕੁੱਤੀ ਬੰਸ਼ੂ ਓਏ, ਪੰਪ ਬਹੁਤ ਕੁੱਤੀ ਚੀਜ਼ ਹੈ।
ਵੀਰੇ, ਮਿਰਚਾਂ ਚੜ ਗਈਆਂ।
ਹੈ ਮੈਡੀ, ਪੰਪ ਬਹੁਤ ਕੁੱਤੀ ਚੀਜ਼ ਹੈ ਬਈ।
ਆਪਾਂ ਵੀ
ਦੋ ਲੋ ਮਿੱਤਰੋ, ਗਰਾਰੀ ਫਸ ਗਈ। ਦੋ ਦੋ ਮਿਰਚਾਂ ਹੋਰ ਖਾਣਗੇ ਹੁਣ। ਚੱਕੋ ਦੋ ਦੋ ਮਿਰਚਾਂ।
ਇੱਕ ਇੱਕ ਦੋ ਦੋ ਦੋ
ਖਾਓ ਯਾਰ ਸਵੇਰੇ।
ਚਾਹੇ ਨਾਨ ਕੱਢ ਲੈ ਜਾਂ ਜਾਨ ਕੱਢ ਲੈ।
ਸਹੀ ਗੱਲ ਹੈ, ਕਹਿੰਦਾ ਜਾਂ ਨਾਨ ਕੱਢ ਲੈ ਜਾਂ ਜਾਨ ਕੱਢ ਲੈ। ਨਾ ਰਾਣੇ ਓਏ, ਹੈ ਬੰਜ ਟੱਟੀਆ, ਜ਼ੋਰ ਜ਼ੋਰ ਹੀ ਵਾਲਾ ਪੈਂਦਾ ਇਹਦਾ।
ਦੋ ਦੋ ਦੋ।
ਦੋ ਦੋ, ਚਲੋ। ਗਰਾਰੀ ਅੜ ਗਈ ਹੁਣ ਤਾਂ, ਗਰਾਰੀ ਚੱਕ। ਆਏ। ਪੰਪ ਪੰਪ ਦੇ ਮਾੜਾ ਜਿਹਾ ਹੁਣ ਤੂੰ ਵੀ। ਚੱਕ ਓਏ, 1 2, ਸ਼ੁਰੂ। ਕੀ ਬਾਤ ਹੈ। ਆਓ ਬਈ, ਚੱਲ ਚੱਲ, ਆਏ ਚੱਲ ਬਸੂ।
ਇੱਕ ਹੋਰ, ਇੱਕ ਹੋਰ।
ਇੱਕ ਹੋਰ ਓਏ। ਕੀ ਬਾਤ ਹੈ, ਕੀ ਬਾਤ ਹੈ। ਧੱਕਾ ਧੱਕਾ ਨਾ ਕਰੋ ਵੀਰ ਜੀ, ਪਾਣੀ ਪਾਣੀ ਦੇ ਦੇ। ਓਏ, ਕੰਮ ਖਰਾਬ ਹੋ ਗਿਆ। ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ। ਚੱਲ ਕੋਈ ਨਾ, ਚੱਲ ਕੰਮ ਵਧ ਗਿਆ ਇਹਨਾਂ ਦਾ। ਤਿੰਨ ਤਿੰਨ ਮਿਰਚਾਂ ਲਿਆ ਬਈ ਥੋੜੀਆਂ ਯਾਰ। ਹੁਣ ਤਿੰਨ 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 ਚੱਲਣਗੀਆਂ ਮਿਰਚਾਂ, ਤਿੰਨ ਤਿੰਨ। ਹਾਂ, ਖੁਸ਼ੀ ਓਏ, ਖੁਸ਼ੀ ਕਿੱਥੇ ਗਿਆ? ਖੁਸ਼ੀ, ਉਹ ਖੁਸ਼ੀ ਕਿੱਧਰ ਗਿਆ?
ਖੁਸ਼ੀ ਕਿੱਧਰ ਗਿਆ? ਉਹ ਮਿਰਚਾਂ ਲੈਣ ਗਿਆ ਵੀਰੇ।
ਤਿੰਨ ਤਿੰਨ, ਹਾਂ। ਚਲੋ ਬਈ, ਰੋਟੀ ਰੂਟੀ ਖਾ ਕੇ ਮਿਲਦੇ ਆ ਤੁਹਾਨੂੰ ਅੱਗੇ ਫਿਰ। ਪਾਓ ਯਾਰ, ਫਿਰ ਚੱਲੀਏ। ਇਹ ਤੋਂ ਬਾਅਦ ਮਿਲਦੇ ਸਿੱਧਾ ਆਪਾਂ ਨਕੋਦਰ।
ਲੋ ਜੀ ਮਿੱਤਰੋ, ਡਿਨਰ ਕਰ ਲਿਆ ਆਪਾਂ Deepak Dhaba ਤੇ, ਹੁਣ ਚੱਲੇ ਆਪਾਂ ਸਿੱਧਾ
ਨਕੋਦਰ ਜੀ।
ਨਕੋਦਰ।
ਜੈ ਮਸਤਾਨੀ, ਜੈ ਮਸਤਾਨੀ, ਜੈ ਬਾਬੇ ਪੀਰਾਂ ਦੀ।
ਤੁਹਾਨੂੰ ਪਹਿਲਾਂ ਦੱਸਿਆ ਨਹੀਂ ਜੀ ਆਪਾਂ ਅਸੀਂ ਯਾਰ ਨਕੋਦਰ ਤੋਂ। ਲੋ ਜੀ, ਪਹੁੰਚ ਗਏ ਆਪਾਂ ਨਕੋਦਰ। ਇੱਕ ਉਹ ਯਾਰੀ ਆਪਣੀ ਗੱਡੀ ਨਾਲ ਵਾਲੇ ਸਾਹਮਣੇ ਬੰਬ ਮੈਡੀ। ਬੋਲੋ ਤੁਸੀਂ ਵੀ ਕੁਛ।
ਹਾਂਜੀ ਵੀਰੇ।
ਆਪਾਂ ਪਹੁੰਚ ਗਏ, ਜਾ ਕੇ ਮੱਥਾ ਟੇਕਾਂਗੇ।
ਹੁਣ ਜਾ ਕੇ ਮੱਥਾ ਟੇਕਦੇ ਹਾਂ। ਵੈਸੇ ਤਾਂ ਦਰਗਾਹ ਖੁੱਲੀ ਨਹੀਂ ਹੋਣੀ ਜੀ।
ਉਹਦੀ ਤੋਂ ਮਿਰਚਾਂ ਅਸੀਂ ਨਹੀਂ ਦੇਖਿਆ ਯਾਰ।
3:46 ਹੋਏ ਨੇ।
ਧੰਨਵਾਦ। ਖੁਸ਼ੀ ਨੇ ਵੀ ਉਹ ਨਹੀਂ ਸੀਨ ਦੇਖਿਆ ਹੈਗਾ ਆਪਣਾ ਮਿਰਚ ਵਾਲਾ।
ਮਿਰਚਾਂ।
ਉਹ ਬਲੌਗ ਤੇ ਦੇਖੋ ਖੁਸ਼ੀ, ਬਲੌਗ
ਬਲੌਗ ਦੇਖਾਂ, ਬਲੌਗ ਚੈੱਕ ਕਰਾਂਗੇ। ਗੱਡੀ ਜ਼ਿਆਦਾ ਅੱਗੇ ਜਾ ਰਹੀ ਹੈ ਆਪਣੀ ਦੂਜੀ।
ਜ਼ਿਆਦਾ ਅੱਗੇ ਹੈ।
ਕਿੰਨੇ ਹੋਰ ਕਿੰਨੇ ਕਿਲੋਮੀਟਰ ਉਹ?
2-3 ਕਿਲੋਮੀਟਰ ਰਹਿ ਗਿਆ ਆਪਣਾ।
ਅੱਛਾ, 3:46 ਹੋ ਗਏ, ਪਹੁੰਚਾਂਗੇ 10-15 ਮਿੰਟ ਤੱਕ।
ਹਾਂ ਹਾਂ, ਪਹੁੰਚਾਂਗੇ।
ਪੁੱਛ ਕੇ ਦੇਖਣੀ ਨੂੰ।
ਵਧੀਆ ਵੀਰੇ।
ਹਾਂਜੀ ਜੀ, ਆ ਖੜ ਜਾਣੀ ਯਾਰ।
ਐਕਟਿੰਗ ਕਰ ਪੂਰੀ।
ਦਰਬਾਰ ਆਪਣੇ।
ਭੁੱਲ ਗਿਆ। ਚਲੋ।
ਤੁਸੀਂ ਗੱਡੀ ਬਹੁਤ ਸੋਹਣੀ ਚਲਾਉਂਦੇ ਹੋ ਜੀ।
ਕਿਉਂ ਸਲੋ ਸਲੋ ਚਲਾਉਨੇ ਆ?
ਡਰਾਈਵਰੀ ਬਹੁਤ ਸੋਹਣੀ ਤੁਹਾਡੀ। Good job.
ਪੁੱਛ ਕੇ ਰਾਣਾ।
ਓਏ ਯਾਰ, ਤੋਂ ਅੱਡੇ ਅੱਡੇ ਉੱਪਰ ਹੀ ਆਣਾ ਪੜੇਗਾ ਆਪਾਂ ਨੂੰ।
ਚਲੋ ਡਿੱਕ ਕਿੰਨੇ 5 ਵਜੇ ਖੁੱਲੂਗੀ ਤੇਰਾ?
5 ਵਜੇ ਕਹਿੰਦੇ ਨੇ ਜੀ।
ਬਸ ਠੀਕ ਆ, 5 ਵਜੇ ਮੱਥਾ ਮੁੱਥਾ ਟੇਕ ਕੇ ਚੱਲਾਂਗੇ ਆਪਾਂ।
ਪਾਰਕਿੰਗ ਤਾਂ ਹੋ ਜੂ।
ਲੋ ਜੀ, ਗੱਡੀ ਪਾਰਕਿੰਗ ਲਾਉਣ ਆਏ ਸੀਗੇ, ਜਗ੍ਹਾ ਨਹੀਂ ਮਿਲ ਰਹੀ। ਇੱਧਰ ਪਾਰਕਿੰਗ ਬੰਦ ਹੈ, ਮੂਹਰੇ ਪਾਰਕਿੰਗ ਬੰਦ ਆ। ਰਾਣੇ ਹੋਰੀ ਦੇਖਣ ਗਏ ਹੋਣੇ। ਕਿਉਂ ਵੀ ਮੁੰਡਿਓ?
ਹਾਂਜੀ ਬ੍ਰੋ।
ਬੈਠੇ ਟੌਰ ਨਾਲ।
ਟੋਰ ਨਾਲ ਬਾਈ, ਟੋਰ ਨਾਲ ਜਮੀ।
ਆਨੰਦ ਆ ਰਿਹਾ।
ਬਾਈ ਦੂਆ ਮੱਥਾ ਟੇਕ, 5 ਵਜੇ ਦਰਗਾਹ ਖੁੱਲੂਗੀ, 5 ਵਜੇ ਮੱਥਾ ਟੇਕ ਕੇ ਚੱਲ ਪਾਉਣਾ।
ਗੱਡੀ ਕਿੰਨੀ ਗੱਡੀ ਕਿੰਨੀ ਆ?
4 ਵੱਜ ਗਏ ਬ੍ਰੋ। ਆ ਗਿਆ ਮਰੀਆਂ।
ਮੈਂ ਦੇਖਦਾ ਜਾ ਕੇ।
ਦੇਖ ਕੋਈ ਨਾ। ਨਾ ਲੋ ਯਾਰ, ਇਹਨਾਂ ਹੋਣਾ ਨਾ ਲੋ। ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
15 minutes later.
ਆਓ ਚੱਲੀ, ਖੁੱਲ ਗਿਆ ਦਰਬਾਰ। ਲੋ ਜੀ, ਮੱਥਾ ਮੁੱਥਾ ਟੇਕ ਕੇ ਚਾਹ ਪ੍ਰਸਾਦ ਛਕ ਕੇ ਆ ਗਏ। ਹਾਂਜੀ।
ਜੈ ਸਾਈਆਂ ਦੀ।
ਜੈ ਸਾਈਂ ਦੀ। ਲੋ ਜੀ, ਮੱਥਾ ਮੁੱਥਾ ਟੇਕ ਕੇ ਆ ਗਏ ਅਸੀਂ ਚਾਹ ਚੁ ਪੀ ਕੇ। ਬਸ ਹੁਣ ਚੱਲਦੇ ਆਪਾਂ ਵਾਪਸੀ ਘਰ ਨੂੰ। ਹੂੰ ਹਾਂ, ਦੂਜੀ ਠੀਕ ਆ। ਆਜੋ ਮੁੰਡਿਓ, ਪ੍ਰਸ਼ਾਦ ਲੈ ਲਿਆ?
ਪ੍ਰਸ਼ਾਦ ਲੈ ਲਿਆ ਜੀ।
ਹਾਂ।
ਸਾਰਿਆਂ ਦਾ ਜੀ, ਆਜੋ।
ਠੀਕ ਹੈ, ਚਲੋ ਮੱਥਾ ਟੇਕ ਕੇ ਚੱਲੀਏ। ਸੁਭਾਅ ਦੁਕਾਨ ਦੁਕਾਨ ਤੇ ਨੀ ਵੇਚਦਾ ਪ੍ਰਸ਼ਾਦ। ਓਏ ਆ ਜਾਓ।
ਲਓ ਜੀ ਮਿੱਤਰੋ, ਹਾਂ ਵੀ ਦੱਸ ਕੁਛ ਬਈ।
ਆਪਾਂ ਡੇਰਾ ਬਾਬਾ ਮੁਰਾਦ ਸ਼ਾਹ ਜੀ ਦੇ ਮੱਥਾ ਟੇਕ ਲਿਆ, ਲਾਡੀ ਸਾਹਿਬ ਜੀ ਦੀ ਦਰਗਾਹ ਤੇ ਜਾ ਰਹੇ ਹਾਂ।
ਠੀਕ ਹੈ ਜੀ, ਚਲੋ ਵੀ ਉਹ ਵੀ ਆ ਰਹੇ ਆ, ਗੱਡੀ ਮੋੜ ਰਹੇ ਆ। ਹਾਂ ਬਾਬਾ।
ਹਾਂਜੀ ਵੀਰੇ।
ਕਿੰਨੇ ਕੁ ਦੂਰ ਆ ਉਹ ਦੂਜੀ ਦਰਗਾਹ?
ਬਸ 1 ਮਿੰਟ ਦਾ ਰਸਤਾ ਹੈ।
ਓਕੇ। ਕਿੰਨੇ ਆਪਾਂ ਇਦੋਂ ਹੋਰ ਵੀ ਜਾਣਾ ਉਦੋਂ ਬਾਅਦ ਕਿਤੇ?
ਹਾਂ, ਇਸ ਤੋਂ ਬਾਅਦ ਆਪਾਂ ਲਾਲ ਬਾਦਸ਼ਾਹ ਦੀ।
ਕਿੱਥੇ ਕਿੱਥੇ ਜਾਣਾ ਆਪਣੇ ਇਹ ਪਿੱਛੇ?
ਇੱਧਰ ਬਾਬਾ ਲਾਲ ਬਾਦਸ਼ਾਹ ਦੀ ਦਰਗਾਹ ਜੀ।
ਠੀਕ ਹੈ।
ਜਾਵਾਂਗੇ ਆਪਾਂ, ਪਹਿਲਾਂ ਇੱਧਰ ਚੱਲੀਏ ਆਪਾਂ।
ਠੀਕ ਹੈ।
ਜਿਹੜਾ ਸੂਏ ਤੇ ਹੈ ਜੀ। ਇਹ ਬਾਬਾ ਵਿੱਕੀ ਸ਼ਾਹ ਦੀ ਆ ਗਈ ਦਰਗਾਹ ਜੀ।
ਓਕੇ, ਹੋਰ ਜਾਣਾ ਆਪਣੇ ਪਹਿਲਾਂ?
ਹਾਂਜੀ ਵੀਰੇ, ਹੁਣ ਇੱਥੋਂ ਜਾਵਾਂਗੇ ਆਪਾਂ।
ਠੀਕ ਹੈ।
ਇੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਉੱਧਰ ਜਾਵਾਂਗੇ ਜੀ, ਲਾਲ ਬਾਦਸ਼ਾਹ ਦੇ। ਤੇ ਜੀ ਇਹ ਬਾਬਾ ਵਿੱਕੀ ਸ਼ਾਹ ਦੀ ਦਰਗਾਹ ਆ ਗਈ ਜੀ।
ਠੀਕ ਹੈ।
ਇਸ ਤੋਂ ਬਾਅਦ ਆਪਾਂ ਹੁਣ ਲਾਡੀ ਸ਼ਾਹ ਦੀ ਜਾਵਾਂਗੇ, ਲਾਡੀ ਸ਼ਾਹ ਦੇ ਟੇਕ ਲਿਆ ਮੱਥਾ ਜੀ।
ਹਾਂ, ਲਾਡੀ।
ਉਸ ਤੋਂ ਬਾਅਦ ਹਾਂਜੀ ਵੀਰੇ, ਲਾਲ ਬਾਦਸ਼ਾਹ ਦੇ ਚੱਲਾਂਗੇ।
ਲਾਲ ਬਾਦਸ਼ਾਹ, ਠੀਕ ਹੈ।
ਹਾਂਜੀ ਵੀਰੇ।
ਬੋਰੀ ਮੋੜ ਦਾ ਕੁਝ।
ਉਧਰ ਗੱਡੀ ਉਧਰ ਹੀ ਲਿਆਵਾਂਗੇ। ਨਹੀਂ, ਉਹ ਦੇਖ, ਉਧਰ ਦੀ ਜਾਏਗੀ।
ਗੱਡੀ ਉੱਧਰ ਦੀ ਜਾਊਗੀ।
ਬਸ ਠੀਕ ਆ। ਉਹ ਬੰਸ਼ੂਰ ਪਿੱਛੇ ਹੀ ਜਾਂਦੇ ਨੇ।
ਆ ਹੀ ਜਾਂਦੇ ਨੇ ਪਿੱਛੇ।
ਉਹ ਆਈ ਗੱਡੀਆਂ ਦੀ ਅੱਛੀ ਨੇ ਆਪਣੇ ਵੀ। ਭਾਈ ਦੂਆ ਤਾਂ ਬਸ ਦੋ ਆ, ਦੋ ਰਹਿ ਗਏ ਦਰਗਾਹ ਨਾ।
ਹਾਂਜੀ ਵੀਰੇ।
ਉਹ ਤੋਂ ਬਾਅਦ ਘਰੇ ਵਾਪਸੀ ਫਿਰ। ਯਾਰ ਚਾਰਜਰ ਨਿਕਲ ਗਿਆ ਉਸਤਾਦ ਜੀ। ਮਿੱਤਰੋ, ਕਿਵੇਂ ਕੀ ਕਰ ਰਹੇ? ਕਿਵੇਂ ਕਬੂਤਰ?
ਇੱਧਰ ਵੀ ਆ ਜਾ ਆਪਣੇ।
ਕਿੱਥੇ ਨੇ?
ਆਪਣੇ ਆਪਣੇ ਨਹੀਂ ਹੈਗੇ, ਬਾਬੇ ਗਏ ਆਪਣੇ ਵੀ ਆਪਣੇ ਬਣਾਈ ਬੈਠੇ ਤੂੰ।
ਹੁਣ ਤਾਂ ਆਪਾਂ ਚਾੜ ਤੇ।
ਬਾਬਾ ਵੀ ਆਪਣਾ ਹੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੋ?
ਠੀਕ ਹੈ ਤਾਂ।
ਹਾਂਜੀ ਹਾਂਜੀ ਹਾਂਜੀ।
ਹੋਰ ਜੀ?
ਲਾਡੀ ਸ਼ਾਹ।
ਕਿਹੜੀ ਜਗ੍ਹਾ? ਹਾਂਜੀ ਵੀਰੇ।
ਹੁਣ ਚੱਲੇ ਵੀਰੇ ਆਪਾਂ ਲਾਲ ਬਾਦਸ਼ਾਹ ਦੇ ਡੇਰੇ ਜੀ।
ਪਹਿਲਾਂ ਕਿੱਥੇ ਮੱਥਾ ਟੇਕਿਆ ਆਪਾਂ?
ਹੈ, ਪਹਿਲਾਂ ਆਪਾਂ ਮੁਰਾਦ ਸ਼ਾਹ ਦੇ ਟੇਕਿਆ ਜੀ, ਹੁਣ ਫਿਰ ਵਿੱਕੀ ਸ਼ਾਹ ਦੇ ਟੇਕਿਆ ਜੀ, ਤੇ ਹੁਣ ਆਪਾਂ ਚੱਲੇ ਆ ਬਾਬਾ ਲਾਲ ਬਾਦਸ਼ਾਹ ਦੇ ਡੇਰੇ ਵੀਰੇ।
ਠੀਕ ਹੈ। ਉਹ ਕਿੰਨੇ ਕੁ ਦੂਰ ਆ ਉਰੋਂ? ਨੇੜੇ ਹੀ ਆ ਬਸ ਉਰੋਂ?
ਉਹ ਪਿੱਛੇ ਦੀ ਜਾਣਾ ਸੀ ਵੀਰੇ ਇਹਨੂੰ।
ਆਪਾਂ ਬੈਕ ਕਰਨਾ?
ਹਾਂਜੀ ਵੀਰੇ, ਜੋ ਉਹ ਨਾਲ ਨਾਲ ਸਿੱਧੀ ਸੜਕ ਜਾਂਦੀ ਨਾ।
ਗਲਤ ਆ ਗਿਆ।
ਗਲਤ ਆ ਗਈ, ਗੱਲਾਂ ਗੱਲਾਂ 'ਚ ਪਤਾ ਲੱਗਿਆ।
ਕੋਈ ਗੱਲ ਨਹੀਂ ਬ్రో।
ਗੱਡੀ ਮੋੜਨੀ ਪੈਣੀ ਵੀਰੇ, ਗੱਡੀ ਨੂੰ ਘੁਮਾ ਦਿਓ।
ਉਹਨਾਂ ਨੇ ਗੱਡੀ ਮੋੜੋ। ਉਹ ਡਰ ਗਏ ਹੋਣੇ ਵੀ ਗੱਡੀ। ਉਹ ਵੀ ਬ੍ਰੇਕ ਹੀ ਲਾਣੀ ਕਰਨੀ।
ਘੁਮਾ ਦਿਓ ਵੀਰੇ।
ਹੋਰ ਗਲਤ ਹੋ ਗਏ ਸੀ ਮਾੜਾ ਜਿਹਾ, ਥੋੜਾ ਜਿਹਾ ਕੰਮ ਗਲਤ ਮੁੜ ਗਏ ਸੀ ਸਿੱਧਾ ਲੰਘ ਗਏ ਸੀ ਆਪਾਂ।
ਇਹ ਉਧਰ ਹੀ ਚੱਲਣਾ ਜਿੱਧਰ ਬਾਬਾ ਹੁਣ ਮੱਥਾ ਟੇਕਿਆ ਬਾਬਾ ਮੁਰਾਦ ਸ਼ਾਹ ਦੇ।
ਮਾੜਾ ਜਿਹਾ ਮੈਨੂੰ ਦੱਸ ਦੀ। ਅੱਛਾ, ਕਿੱਧਰ ਨੂੰ
ਹਾਂ, ਮੁਰਾਦ ਸ਼ਾਹ ਦੇ ਡੇਰੇ ਕਿ ਨਹੀਂ, ਉਧਰ ਦੀ ਘੁਮਾਉਣਾ ਪਊਗਾ ਕਿਤੇ ਆਪਾਂ।
ਬ్రో? ਬ్రో ਆਪਾਂ ਨੂੰ ਦੱਸ ਦੀ ਮੁੜਨਾ ਕਿੱਧਰ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ
ਹਾਂ ਬ్రో, ਜਿਹੜਾ ਇੱਧਰ ਨੂੰ ਆਪਾਂ ਰਸਤਾ ਨਹੀਂ ਬਾਬਾ ਮੁਰਾਦ ਸ਼ਾਹ ਦੇ ਡੇਰੇ ਕਿ ਨਹੀਂ।
ਬ్రో। ਐ ਨਹੀਂ ਮੇਰੇ ਯਾਦ ਹੈਗਾ ਹੁਣ, ਤੂੰ ਆਪ ਹੀ ਦੱਸ ਦੇ ਕਿੱਧਰ ਨੂੰ ਮੁੜਨਾ ਹੈ।
ਕੋਈ ਨਹੀਂ ਬਾਬੇ, ਜ਼ਰੂਰ ਦੱਸਾਂਗੇ ਜੀ।
ਕਦੇ ਗੇੜਾ ਫਸੀ ਪਿਛਲੀ ਗੱਡੀ ਵਾਲੇ ਔਖੇ ਹੋ ਜਾਂਦੇ, ਉੱਪਰ ਚੜ੍ਹਦੇ ਨਹੀਂ ਕਰਦੇ ਨੇ ਗੱਡੀ।
ਬਾਬਾ ਨੂੰ ਮੁੜਨਾ ਹੈ।
ਓਕੇ ਓਕੇ, ਦਿਖਾ ਦੇ ਬਈ ਬ్రో।
ਇਹ ਰੋਡ ਤੋਂ
ਉਹ ਜੀ ਮਿੱਤਰੋ, ਇਦੋਂ ਆਪਾਂ ਸਿੱਧਾ ਘਰ ਨੂੰ ਚਾਲੇ ਪਾ ਦੇਣੇ ਨੇ, ਠੀਕ ਆ?
ਹਾਂਜੀ।
ਹੋਰ ਤਾਂ ਨਹੀਂ ਕਿਤੇ ਜਾਣਾ ਘੁੰਮਣ ਫਿਰਨਾ?
ਹਾਂ,
ਕੋਈ ਹੋਰ ਕੋਈ ਜਗ੍ਹਾ ਦੇਖਣ ਵਾਲੀ ਹੋਵੇ ਜਾ, ਉਹ ਵੀ ਜਾਇਆ ਮੈਂ ਉੱਥੇ।
ਗੰਗਾ ਨੂੰ ਵਾਲਾ ਫਸੜੀ ਦੇ
ਆ ਦਿਖਾ ਦੇ ਮਾੜਾ ਜਿਹਾ ਬਾਬੇ ਨੂੰ।
ਐ ਓਏ।
ਲੋ ਜੀ, ਕਰਦੇ ਸਨਰੂਫ ਬੰਦ ਹੋਰ ਆਪਾਂ।
ਹਾਂ, ਸਨਰੂਫ ਬੰਦ ਕਰ ਦੋ।
ਇਹ ਬਾਬਾ ਲਾਲ ਬਾਦਸ਼ਾਹ ਦਾ ਦਰਗਾਹ ਹੈ ਜੀ।
ਹਾਂ, ਪਹੁੰਚ ਗਏ ਬਾਬਾ ਜੀ ਲਾਲ ਬਾਦਸ਼ਾਹ ਦੀ ਦਰਗਾਹ ਤੇ।
ਹਾਂਜੀ, ਲਾਲ ਬਾਦਸ਼ਾਹ ਦਰਗਾਹ ਤੇ।
ਆਪਣੇ ਨਾਲ ਦਾ ਬਾਗੇ ਦੂਜੀ ਗੱਡੀ ਲੈ ਕੇ ਤਾਂ ਹਨਾ ਬੜੀ, ਆਪਾਂ ਰਹਿ ਗਏ ਤਿੰਨੇ ਚਾਰ ਜਣੇ।
ਉਹ ਬੱਗੇ ਜੀ। ਆਪਾਂ ਰਹਿ ਗਏ ਪੰਜ ਚਾਰ।
ਕਿੱਥੇ?
ਉਹ ਚਾਰਜ ਲਾਈ ਸੀ ਪਿਛਲੀ ਵਾਰ ਦੀ ਉੱਥੇ, ਉਹ ਉੱਥੇ।
ਅੱਛਾ, ਉੱਥੇ ਚਾਰਜ ਆ। ਦੇਖੋ ਵੀ ਗੇਟ ਬਹੁਤ ਸੋਹਣਾ ਬਣਿਆ ਹੋਇਆ ਹੈ, ਗੇਟ ਨੰਬਰ 1 ਬ్రో। ਚਲੋ, ਬੰਸ਼ੂਰ ਅੱਗੇ ਖੜੇ ਨੇ ਆਪਣੇ ਨਾਲ ਦੇ ਬਈ, ਅੱਗੇ ਲੰਘੇ ਗੱਡੀ ਲੈ ਕੇ। ਆਪਾਂ ਇੱਧਰ ਦਰਗਾਹ ਦੇ ਮੱਥਾ ਟੇਕਣ ਆਏ ਸੀਗੇ। ਬਸ ਹੁਣ ਜਾ ਕੇ ਉਹਨਾਂ ਨੂੰ ਮਿਲਦੇ ਨੇ, ਬਣਾਉਣਾ ਬਲੌਗ ਵਧੀਆ ਆ, ਨਾਲੇ ਕੁਝ ਖਾਣੇ ਪੀਣੇ ਆ। ਕਿਉਂ ਬਈ ਮਿੱਤਰੋ?
ਹਾਂਜੀ ਹਾਂਜੀ।
ਚਲੋ ਫਿਰ।
ਜੀ ਸਰ।
ਟੀ ਸ਼ਰਟ ਬਹੁਤ ਸੋਹਣੀ ਹੈ ਤੇਰੇ ਓਏ, ਵਿੱਚੋਂ ਐ ਸਿਰਾ।
ਇਹ ਵੀ ਥੋੜੇ ਜਿਹੇ ਸੋਹਣਾ।
ਘੈਂਟ ਚੀਜ਼ਾਂ ਨੇ ਉਹਦੇ ਨਾਲ, ਪਾਰਕ 'ਚ ਬਹੁਤ ਸੋਹਣੇ ਬਣੇ ਹੋਏ। ਮਿੱਤਰੋ, ਪਹੁੰਚ ਗਏ ਆਪਾਂ ਸੰਗਰੂਰ। ਸਾਡੇ ਵਾਲੇ ਬੰਦੇ ਰਾਹ ਭਟਕ ਗਏ ਸੀ, ਅਸੀਂ ਆਏ ਹਾਂ ਜਗਰਾਉਂ ਵਿੱਚ ਦੀ, ਉਹ ਵਗ ਗਏ ਸੀ ਉੱਧਰੋਂ ਲੁਧਿਆਣੇ ਵਿੱਚ ਦੀ। ਕਿਉਂ ਵੀ ਖੁਸ਼ੀ?
ਹਾਂਜੀ ਵੀਰ ਜੀ।
ਹੋਰ ਪੰਪ ਦੇ, ਜੀਓ ਦਾ ਪੰਪ ਤੇ ਖੜੇ ਨੇ, ਗੱਡੀ ਦੂਜੀ ਆਪਣੀ। ਮਾਰ ਫੋਨ ਉਹਨਾਂ ਨੂੰ, ਕਹਿੰਦੇ ਇੰਡੀਅਨ ਆਇਲ ਵਾਲਾ ਟੱਪ ਗਿਆ ਸੀ। ਜੀਓ ਵਾਲਾ ਪੰਪ ਦੇਖ ਕਿੱਧਰਲੀ ਸਾਈਡ ਆ।
ਇੰਡੀਅਨ ਰਿਫਾਈਨਰੀ ਆ ਗਈ।
ਬੰਦੇ ਮਿਲ ਗਏ ਸਾਡੇ ਨਾਲ ਦੇ, ਆ ਫਿਰਦੇ ਨੇ ਉਰੇ ਘਰਾਟ।
ਘਰਾੜ ਤੋਂ ਦਿੜਬਾ ਦੱਸੀ ਜਾਂਦੇ ਨੇ ਜਿਹੜੀ ਆ।
ਹੋਰ ਘਰਾਟ ਨੂੰ ਦਿੜਬਾ ਹੱਸੀ ਜਾਂਦੇ ਨੇ। ਆ ਆ ਗਏ, ਐ ਦੇ ਘਰਾਟ ਨੂੰ ਵੀ ਦਿੜਬਾ ਹੱਸੀ ਜਾਂਦੇ ਨੇ।
ਲੱਭ ਲੋਕ ਮਨਾ ਮਹੀਨਾ ਦਾ।
ਆ ਬਾਈ ਬੈਠੇ ਨੇ ਦੋ ਸਾਡਾ ਹਨੀ ਬਾਈ।
ਫੜਦੇ ਆ ਕੇ ਨਾਲ ਦੀ ਨਾਲ।
ਨਾਲ ਦੀ ਨਾਲ।
ਨਾ ਦਿੜਬੇ ਦਾ ਪਤਾ, ਨਾ ਘਰਾੜ ਦਾ ਪਤਾ, ਇਹਨਾਂ ਦੋਨਾਂ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਇਹਨੇ ਪੰਜ ਬੈਠੇ ਨੇ ਅੰਦਰ, ਨਾ ਦਿੜਬੇ ਦਾ ਨਾ ਘਰਾੜ ਦਾ।
ਲੋ ਜੀ ਲੋ, ਲੰਘੋ ਲੰਘੋ ਵੀਰ ਜੀ, ਆਓ ਆਓ, ਮੋਸਟ welcome ਤੁਹਾਡਾ ਸਾਡੇ ਬਲੌਗ ਵਿੱਚ ਆਉਣ ਦੀ ਧੰਨਵਾਦ ਤੁਹਾਡਾ।
ਹਾਂਜੀ।
ਲੋ ਵੀਰ ਜੀ, ਬਲੌਗ ਨੂੰ ਅਸੀਂ ਅੱਗੇ ਜਾ ਕੇ ਕਰਾਂਗੇ ਐਂਡ ਥੋੜਾ ਜਿਹਾ। ਜਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਿਆ ਬਲੌਗ। ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸ ਦਿਆ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਆਪਾਂ ਅੱਗੇ ਵਧੀਆ ਵਧੀਆ ਬਲੌਗ ਪਾਇਆ ਕਰਾਂਗੇ, ਕਿਉਂ ਬਈ?
ਹਾਂਜੀ ਵੀਰ ਜੀ।
ਮਤਲਬ ਵੱਡੇ ਵੱਡੇ ਪਟਾਕੇ ਪੈਣੇ ਨੇ।
ਮੈਂ ਇਸ ਤੋਂ ਬੜੇ ਬੜੇ ਪਟਾਕੇ ਆਣਗੇ ਮੇਰੇ ਵੀਰੋ, ਪਰ ਤੁਸੀਂ ਦੇਖਦੇ ਰਹੀਓ।
ਟੂਰ ਦਿਖਾਵਾਂਗੇ ਤੁਹਾਨੂੰ ਚੰਗੇ ਚੰਗੇ।
ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਔਰ ਬੈਲ ਬਟਨ ਦਾ ਬਟਨ ਦਬਾ ਦਿਓ ਵੀਰੇ।
ਵਧੀਆ, Follow ਕਰ ਲਓ। ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਲਾਈਕ, ਸ਼ੇਅਰ, ਕਮੈਂਟ ਵੀ।
ਘੰਟੀ ਦੱਬਣਾ ਜ਼ਰੂਰ।